Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ political science ਦਾ ਅੱਜ ਬਾਈ ਦੋ ਦੋ ਹਜ਼ਾਰ ਚੌਵੀ ਨੂੰ ਫਾਈਨਲ ਐਗਜ਼ਾਮ ਸੀ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਫਾਈਨਲ ਪੇਪਰ ਸੀ। ਆਓ ਆਪਾਂ ਇਹਦਾ ਸੋਲੂਸ਼ਨ ਦੇਖੀਏ, plus two political science paper ਦਾ ਸੋਲੂਸ਼ਨ, ਸੋ ਪੇਪਰ ਦਾ ਹੱਲ। ਸੋ ਬੇਟਾ, ਅੱਜ ਜਿਹੜਾ ਪੇਪਰ ਹੋਇਆ, ਪੇਪਰ ਅਸਲ 'ਚ ਪਲੱਸ ਟੂ political science ਦਾ ਪੇਪਰ ਬਹੁਤ ਟਫ ਸੀ। ਲਗਭਗ ਕਾਫੀ ਚੀਜ਼ਾਂ ਆਊਟ ਆਫ ਸਿਲੇਬਸ ਸੀਗੀਆਂ, ਇਰਰੈਲੇਵੈਂਟ ਸੀਗੀਆਂ। ਪਰ ਆਓ ਦੇਖੀਏ ਆਪਾਂ ਵੀ ਕੀ ਹੈ ਇਸ ਸਿਲੇਬਸ ਵਿੱਚ political science ਸਾਲਾਨਾ ਐਗਜ਼ਾਮ। ਸੋ ਪਹਿਲਾ ਕੁਐਸਚਨ ਸੀਗਾ, ਫਟਾਫਟ ਆਪਾਂ ਪੈਂਤੀ ਕੁਐਸਚਨ ਦੇ ਆਨਸਰ ਹੀ ਤੁਹਾਨੂੰ ਅੱਜ ਸ਼ੇਅਰ ਕਰਨ ਲੱਗਾ ਵਾਂ। ਸੋ ਬੇਟਾ, ਪਹਿਲਾ ਕੁਐਸਚਨ ਸੀਗਾ, ਮੈਂ ਮੇਰੇ ਕੋਲ ਏ ਏ ਪੇਪਰ ਹੈ, ਸੋ ਏ ਪੇਪਰ ਦਾ ਹੀ ਸੋਲੂਸ਼ਨ ਕਰਾਂਗੇ। ਬਾਕੀ ਬੱਚੇ ਜਿਹੜੇ ਨੇ ਕੁਐਸਚਨਸ ਦੇ ਨਾਲ ਆਪਣੇ ਕੁਐਸਚਨ ਮਿਲਾ ਸਕਦੇ ਨੇ ਤੇ ਆਪਣਾ ਟੈਲੀ ਕਰ ਸਕਦੇ ਨੇ ਵੀ ਕਿੰਨੇ ਉਹਨਾਂ ਦੇ ਸਹੀ ਨਿਕਲੇ ਆ। ਪਹਿਲਾ ਕੁਐਸਚਨ ਹੈ, ਮਹਾਤਮਾ ਗਾਂਧੀ ਜੀ ਦੁਆਰਾ ਸਿਵਲ ਨਾਫਰਮਾਨੀ ਅੰਦੋਲਨ ਕਦੋਂ ਚਲਾਇਆ ਗਿਆ? ਸੋ ਬੇਟਾ, ਸਿਵਲ ਨਾਫਰਮਾਨੀ ਅੰਦੋਲਨ ਐਕਚੁਅਲੀ ਦੋ ਉੱਨੀ ਸੌ ਸਤਾਰਾਂ ਦੋ ਹਜ਼ਾਰ ਉੱਨੀ ਸੌ ਸਤਾਰਾਂ ਤੋਂ ਸ਼ੁਰੂ ਹੋਇਆ ਸੀ, ਪਰ ਮਹਾਤਮਾ ਗਾਂਧੀ ਜੀ ਦੁਆਰਾ ਇਸ ਨੂੰ ਬਾਰਾਂ ਮਾਰਚ ਉੱਨੀ ਸੌ ਤੀਹ ਨੂੰ ਚਲਾਇਆ ਗਿਆ ਸੀਗਾ, ਬਾਰਾਂ ਮਾਰਚ ਉੱਨੀ ਸੌ ਤੀਹ ਨੂੰ। ਕੁਐਸਚਨ ਇਹ ਹਿਸਟਰੀ ਦਾ ਵਾ ਤੇ ਇਰਰੈਲੇਵੈਂਟ ਹੈ ਵੈਸੇ ਮੇਰੀ ਨਜ਼ਰ 'ਚ। ਦੂਜਾ ਪ੍ਰਸ਼ਨ ਦੇਖਿਓ, ਸਰਵਜਨਕ ਬਾਲਗ ਮਤ ਅਧਿਕਾਰ ਡੈਸ਼ ਦੇ ਸਿਧਾਂਤ ਦੇ ਆਧਾਰ ਤੇ। ਬੇਟਾ, ਇੱਥੇ ਭਰਨਾ ਸੀ ਸਮਾਨਤਾ, ਸਮਾਨਤਾ ਦੇ ਸਿਧਾਂਤ ਦੇ ਆਧਾਰ ਤੇ, ਜੋ ਕਿ ਭਾਰਤੀ ਸੰਵਿਧਾਨ ਦੇ ਅਨੁਛੇਦ ਚੌਦਾਂ ਤੋਂ ਅਠਾਰਾਂ ਅਧੀਨ ਮੌਲਿਕ ਅਧਿਕਾਰ ਵੀ ਹੈ। ਸੋ ਸਮਾਨਤਾ ਭਰਨਾ ਸੀ, ਸਮਾਨਤਾ। ਤੀਜਾ ਕੁਐਸਚਨ ਹੈ, ਭਾਰਤ ਵਿੱਚ ਰਾਸ਼ਟਰਪਤੀ ਦੀ ਚੋਣ ਪ੍ਰਤੱਖ ਚੋਣ ਵਿਧੀ ਰਾਹੀਂ ਕੀਤੀ ਜਾਂਦੀ ਹੈ। ਇਹ ਬੇਟਾ ਗਲਤ ਹੈ, ਇਹ ਅਪਰਤੱਖ ਹੁੰਦੀ ਹੈ। ਚੌਥਾ ਪ੍ਰਸ਼ਨ ਹੈ, ਲੋਕਮਤ ਸਿਰਫ ਰਾਜਨੀਤਿਕ ਮਾਮਲਿਆਂ ਤੱਕ ਸੀਮਤ ਹੁੰਦਾ। ਬੇਟਾ, ਰਾਜਨੀਤਿਕ ਮਾਮਲੇ ਨਹੀਂ, ਲੋਕਮਤ ਤੇ ਕਿਸੇ ਮਸਲੇ 'ਚ ਵੀ ਹੋ ਸਕਦਾ, ਠੀਕ ਹੈ, ਗਲਤ ਹੈ ਇਹ ਵੀ। ਪੰਜਵਾਂ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਭਾਰਤ ਦੀ ਤਰ੍ਹਾਂ ਕਿਸ ਦੇਸ਼ ਵਿੱਚ ਬਹੁਦਲ ਪ੍ਰਣਾਲੀ ਹੈ? ਸਵਿਟਜ਼ਰਲੈਂਡ ਵਿੱਚ ਬਹੁਦਲ ਪ੍ਰਣਾਲੀ ਹੈ। ਨੈਕਸਟ ਹੈਗਾ, ਰੂੜੀਵਾਦੀ ਰਾਜਨੀਤਿਕ ਦਲ ਕਿਹੜੇ ਹੁੰਦੇ ਨੇ? ਪਛਾਂ ਖਿੱਚੂ ਸੋਚ ਵਾਲੇ ਜਾਂ ਪਰੰਪਰਾਵਾਦੀ ਸੋਚ ਵਾਲੇ ਜਿਹੜੇ ਰਾਜਨੀਤਿਕ ਦਲ ਨੇ, ਉਹਨਾਂ ਨੂੰ ਕੰਜ਼ਰਵੇਟਿਵ ਜਾਂ ਰੂੜੀਵਾਦੀ ਦਲ ਕਿਹਾ ਜਾਂਦਾ। ਨੈਕਸਟ ਕੁਐਸਚਨ ਹੈ, ਭਾਰਤ ਦੇ ਕਿਸੇ ਇੱਕ ਉਦਯੋਗਿਕ ਦਬਾਅ ਸਮੂਹ ਦਾ ਨਾਂ ਲਿਖੋ। ਬੇਟਾ, ਫਿੱਕੀ, F I double C I, FICCI ਇੱਕ ਉਦਯੋਗਿਕ ਦਬਾਅ ਸਮੂਹ ਹੈਗਾ, Federation of International Industry Chamber of Commerce of India. So FICCI ਹੈ, F I double C I, FICCI ਇਹਦਾ ਨਾਂ ਹੈ। ਅੱਠਵਾਂ, ਸੱਤਵਾਂ, ਸੋ ਅੱਠਵਾਂ ਕੁਐਸਚਨ ਹੈ, ਭਾਰਤੀ ਸੰਵਿਧਾਨ ਦੀ ਇਕਾਨਵੇਂ ਸੋਧ, ਇਕਾਨਵੇਂਵੀਂ ਸੋਧ ਜਿਹੜੀ ਹੈ, ਇਕਾਨਵੇਂਵੀਂ ਸੋਧ ਹੇਠ ਲਿਖਿਆਂ ਵਿੱਚੋਂ ਕਿਹਦੇ ਨਾਲ ਸੰਬੰਧਿਤ ਹੈ? ਬੇਟਾ, ਇਹ ਸੰਬੰਧਿਤ ਹੈਗੀ ਹੈ ਮੰਤਰੀ ਮੰਡਲ ਦਾ ਆਕਾਰ ਨਿਸ਼ਚਿਤ ਕਰਨਾ, ਬਈ ਪੰਦਰਾਂ ਪਰਸੈਂਟ ਤੋਂ ਵੱਧ ਮੰਤਰੀ ਨਹੀਂ ਬਣਨਗੇ। ਐੜਾ ਆਪਸ਼ਨ ਸੀ ਇਹਦਾ ਆਨਸਰ, ਐੜੇ ਵਾਲਾ, ਠੀਕ ਹੈ, ਐੜੇ ਵਾਲਾ ਦਾ ਆਨਸਰ ਸੀਗਾ ਮੰਤਰੀ ਮੰਡਲ ਦਾ ਆਕਾਰ ਨਿਸ਼ਚਿਤ ਕਰਨ ਵਾਲਾ। ਨੈਕਸਟ ਕੁਐਸਚਨ ਹੈਗਾ, ਰਾਜਨੀਤਿਕ ਹਿੰਸਾ ਕੀ ਹੁੰਦੀ ਹੈ? ਬੇਟਾ, ਹਿੰਸਾ ਜਿਹੜੀ ਰਾਜਨੀਤਿਕ ਹਿੰਸਾ ਉਦੋਂ ਹੁੰਦੀ ਹੈ ਜਿਹੜੀਆਂ ਚੋਣਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ ਕੋਈ ਬੂਥ ਕੈਪਚਰਿੰਗ ਹੋ ਗਿਆ ਜਾਂ ਚੋਣਾਂ ਕਰਕੇ ਲੜਾਈ ਜਿਹੜੀ ਹੁੰਦੀ ਹੈ, ਉਹਨੂੰ ਰਾਜਨੀਤਿਕ ਹਿੰਸਾ ਕਿਹਾ ਜਾ ਸਕਦਾ ਹੈ। ਕਿਸੇ ਵੀ ਲੈਵਲ ਦੀ ਚੋਣਾਂ ਵਿੱਚ, ਚੋਣਾਂ 'ਚ ਹੋਈ ਹਿੰਸਾ ਨੂੰ ਰਾਜਨੀਤਿਕ ਹਿੰਸਾ ਕਹਿ ਸਕਦੇ ਹਾਂ। ਨੈਕਸਟ ਹੈਗਾ, ਅਨਪੜ੍ਹਤਾ ਨੂੰ ਖਤਮ ਕਰਨ ਲਈ ਭਾਰਤ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਚੁੱਕਿਆ ਗਿਆ ਕੋਈ ਇੱਕ ਕਦਮ। ਸੋ ਦਸਵਾਂ ਪ੍ਰਸ਼ਨ ਹੈ ਬੇਟਾ ਇਹ, ਭਾਰਤ ਸਰਕਾਰ ਨੇ ਆਰ ਟੀ ਈ ਯਾਨੀ right to education, right to education ਦੋ ਹਜ਼ਾਰ ਨੌਂ ਇੱਕ ਐਕਟ ਪਾਸ ਕੀਤਾ ਸੀ, ਲਾਗੂ ਕੀਤਾ ਸੀ, ਜਿਹਦੇ 'ਚ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਨੂੰ ਜਿਹੜਾ ਵਾ ਮੁਫਤ ਤੇ ਲਾਜ਼ਮੀ ਵਿੱਦਿਆ ਦੇਣ ਦੀ ਗੱਲ ਕੀਤੀ ਗਈ ਹੈ। ਸੋ ਉਹ ਇਹਦਾ ਆਨਸਰ ਹੈ। ਗਿਆਰ੍ਹਵਾਂ ਪ੍ਰਸ਼ਨ ਹੈਗਾ ਬੇਟਾ, ਤਿਹੱਤਰਵੀਂ ਸੰਵਿਧਾਨਕ ਸੋਧ ਦੁਆਰਾ ਭਾਰਤ ਵਿੱਚ ਕਿਹੜੀ ਨਵੀਂ ਅਨੁਸੂਚੀ ਸ਼ਾਮਲ ਕੀਤੀ ਗਈ? ਗਿਆਰ੍ਹਵੀਂ ਅਨੁਸੂਚੀ ਸ਼ਾਮਲ ਕੀਤੀ ਗਈ। ਇਸੇ ਤਰ੍ਹਾਂ ਬਾਰ੍ਹਵਾਂ ਪ੍ਰਸ਼ਨ ਹੈਗਾ, ਪੰਜਾਬ ਵਿਧਾਨ ਸਭਾ ਦੁਆਰਾ ਪੰਜਾਬ ਨਗਰ ਨਿਗਮ ਅਧਿਨਿਯਮ ਕਦੋਂ ਪਾਸ ਕੀਤਾ ਗਿਆ? ਬੇਟਾ, ਇਹ ਪਾਸ ਕੀਤਾ ਗਿਆ ਸੀ ਉੱਨੀ ਸੌ ਛਿਹੱਤਰ ਵਿੱਚ। ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਸ਼੍ਰੀਮਤੀ ਇੰਦਰਾ ਗਾਂਧੀ ਦੁਆਰਾ ਕੀਤੀ ਗਈ। ਗਲਤ ਹੈ, ਗਲਤ ਸਟੇਟਮੈਂਟ, ਠੀਕ ਜਾਂ ਗਲਤ ਦੱਸਣਾ ਸੀਗਾ, ਇਹ ਗਲਤ ਹੈ। ਨੈਕਸਟ ਕੁਐਸਚਨ ਹੈਗਾ ਚੌਦਵਾਂ ਪ੍ਰਸ਼ਨ। ਮੈਂ ਇਹ ਪੇਪਰ ਦੇਖ ਰਿਹਾ ਬੇਟਾ, ਤੁਸੀਂ ਆਪਣੇ ਕੁਐਸਚਨ ਨਾਲ ਮੈਚ ਕਰ ਸਕਦੇ ਹੋ, ਮਿਲਾ ਸਕਦੇ ਹੋ, ਕੁਐਸਚਨ ਦੇ ਨਾਲ ਆਨਸਰ ਤੇ ਮਿਲਾ ਸਕਦੇ ਹੋ ਤੁਸੀਂ ਆਪਣਾ ਪ੍ਰਸ਼ਨ ਦੇਖ ਕੇ, ਠੀਕ ਹੈ। ਹੋ ਸਕਦਾ ਤੁਹਾਡੇ ਕੋਲ ਹੋਰ ਹੋਵੇ। ਹਾਂ, ਚੌਦਾਂ ਪ੍ਰਸ਼ਨ ਹੈ, ਲਿਖੇ ਵਿੱਚੋਂ ਕਿਹੜੀ ਵਿਸ਼ੇਸ਼ਤਾ ਜਨ ਸਹਿਭਾਗਤਾ ਦੀ ਵਿਸ਼ੇਸ਼ਤਾ ਨਹੀਂ ਹੈ? ਬੇਟਾ, ਸਾਰੀਆਂ ਹੈਗੀਆਂ ਪਰ ਇਹ ਨਹੀਂ ਹੈਗੀ। ਇਹ ਇੱਕ ਵਿਅਕਤੀ, ਹਰ ਇੱਕ ਵਿਅਕਤੀ ਵਿੱਚ ਸਮਾਨ ਹੁੰਦੀ ਹੈ। ਕੋਈ ਜਨ ਸਹਿਭਾਗਤਾ ਕਿਸੇ 'ਚ ਵੱਧ ਹੋ ਸਕਦੀ, ਕਿਸੇ 'ਚ ਘੱਟ ਹੋ ਸਕਦੀ ਹੈ। ਈੜੀ ਵਾਲਾ ਆਨਸਰ ਹੈ। ਨੈਕਸਟ ਹੈਗਾ, ਕਿਸੇ ਦੇਸ਼ ਦੀ ਆਰਥਿਕ ਸਥਿਤੀ ਮਤਦਾਨ ਨੂੰ ਵਿਵਹਾਰ ਨੂੰ ਪ੍ਰਭਾਵਿਤ ਨਹੀਂ ਕਰਦੀ। ਗਲਤ ਹੈ, ਇਹ ਪ੍ਰਭਾਵਿਤ ਕਰਦੀ ਹੈ। ਸੋ ਸਟੇਟਮੈਂਟ ਕੀ ਸੀਗੀ? ਗਲਤ ਸਟੇਟਮੈਂਟ ਸੀ, ਪ੍ਰਭਾਵਿਤ ਕਰਦੀ ਹੈ। ਸੋ ਇਹ ਗਲਤ ਹੋ ਗਿਆ। ਭਾਰਤ ਦੇ ਪਹਿਲੇ ਮੁੱਖ ਚੋਣ ਕਮਿਸ਼ਨਰ ਕੌਣ ਸਨ? ਸੁਕੁਮਾਰ ਸੇਨ। ਐੜੇ ਵਾਲਾ ਆਨਸਰ ਜਿਹੜਾ ਸੁ ਸੁਕੁਮਾਰ ਸੇਨ ਆਨਸਰ ਇਹਦਾ ਸਹੀ ਹੈ। ਨੈਕਸਟ ਹੈਗਾ, ਇਨਸਾਨੀ ਬਰਾਦਰੀ ਦੀ ਸਥਾਪਨਾ ਕਿਸ ਨੇ ਕੀਤੀ? ਖਾਨ ਅਬਦੁਲ ਗਫਾਰ ਖਾਨ ਨੇ ਕੀਤੀ। ਉਸ ਤੋਂ ਅਗਲਾ ਪ੍ਰਸ਼ਨ ਹੈ, ਭਾਰਤ ਗੁੱਟ ਨਿਰਲੇਪਤਾ ਦੀ ਨੀਤੀ ਕਾਰਨ ਅਮਰੀਕਾ ਦੇ ਸੰਗਠਨ ਨਾਟੋ ਦਾ ਮੈਂਬਰ ਬਣਿਆ ਸੀ। ਬਿਲਕੁਲ ਗਲਤ ਹੈ, ਭਾਰਤ ਨਾਟੋ ਨਹੀਂ ਦਾ ਮੈਂਬਰ ਨਹੀਂ ਸੀ ਬਣਿਆ।
ਅਗਲਾ ਪ੍ਰਸ਼ਨ ਹੈ, ਅੰਤਰਰਾਸ਼ਟਰੀ ਨਿਆਂ ਅਦਾਲਤ ਦਾ ਸਥਾਨ ਕਿੱਥੇ ਹੈ? ਹੇਗ, ਨੀਦਰਲੈਂਡ ਦੇ ਵਿੱਚ ਅੰਤਰਰਾਸ਼ਟਰੀ ਨਿਆਂ ਅਦਾਲਤ ਦਾ ਸਥਾਨ ਹੈਗਾ। ਨੈਕਸਟ ਕੁਐਸਚਨ ਹੈ, ਸਾਰਕ ਦੀ ਦਾ ਪਹਿਲਾ ਸਿਖਰ ਸੰਮੇਲਨ ਉੱਨੀ ਸੌ ਪਚਾਸੀ ਚ ਕਿੱਥੇ ਹੋਇਆ ਸੀ? ਢਾਕਾ, ਬੰਗਲਾਦੇਸ਼ ਵਿੱਚ ਹੋਇਆ ਸੀ। ਵੀਹਵਾਂ ਪ੍ਰਸ਼ਨ। ਇੱਕੀਵਾਂ ਪ੍ਰਸ਼ਨ ਹੈ, ਸ਼ਿਮਲਾ ਸਮਝੌਤਾ ਕਦੋਂ ਹੋਇਆ? ਬੇਟਾ, ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਸ਼ਿਮਲਾ ਸਮਝੌਤਾ ਹੋਇਆ। ਪੰਚਸ਼ੀਲ ਸਮਝੌਤੇ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਕੌਣ ਸਨ? ਇਹਨਾਂ ਚੋਂ ਕੋਈ ਵੀ ਪ੍ਰਧਾਨ ਮੰਤਰੀ ਨਹੀਂ ਸੀ, ਉਪਰੋਕਤ ਵਿੱਚੋਂ ਕੋਈ ਨਹੀਂ। ਸੱਸਾ ਦਾ ਆਨਸਰ ਹੈ ਨਨ ਆਫ them। ਬਾਈਵਾਂ ਹੋ ਗਿਆ। ਤੇਈਵਾਂ ਪ੍ਰਸ਼ਨ, ਭਾਰਤੀ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੌਜੂਦਾ ਚੇਅਰਮੈਨ ਜਿਹੜੇ ਨੇ ਉਹ ਕੌਣ ਨੇ? ਉਹ ਅਰੁਣ ਕੁਮਾਰ ਮਿਸ਼ਰਾ ਨੇ ਮੌਜੂਦਾ ਐਨ ਐਚ ਆਰ ਸੀ ਦੇ ਚੇਅਰਮੈਨ। ਸੀ ਟੀ ਬੀ ਟੀ ਦਾ ਪੂਰਾ ਨਾਂ ਕੀ ਹੈ? Comprehensive test ban treaty. Vasudhaiva Kutumbakam ਦਾ ਕੀ ਅਰਥ ਹੈ? ਵਸੁਧੈਵ ਕੁਟੁੰਬਕਮ ਦਾ ਜਿਹੜਾ ਅਰਥ ਹੈ, ਇਹ ਪੱਚੀਵਾਂ ਪ੍ਰਸ਼ਨ ਹੈ, ਇਹਦਾ ਅਰਥ ਹੁੰਦਾ ਸਾਰਾ ਸੰਸਾਰ ਇੱਕ ਪਰਿਵਾਰ ਹੈ, the whole world is a family. Next ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਰਾਜਨੀਤਿਕ ਪ੍ਰਣਾਲੀ ਦੀ ਨਹੀਂ ਹੈ? ਬੇਟਾ, ਇਹਦਾ ਸਹੀ ਆਨਸਰ ਹੈ ਸੀਮਾਵਾਂ ਦੀ ਅਣਹੋਂਦ, ਇਹ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ। ਨੈਕਸਟ ਹੈਗਾ, ਕਾਰਜਪਾਲਿਕਾ ਰਾਜਨੀਤਿਕ ਪ੍ਰਣਾਲੀ ਦਾ ਗੈਰ ਰਸਮੀ ਢਾਂਚਾ ਹੈ। ਗਲਤ ਹੈ, ਇਹ ਇੱਕ ਰਸਮੀ ਢਾਂਚਾ ਹੈ। ਸੋ ਇਹ ਜਿਹੜੀ ਸਟੇਟਮੈਂਟ ਸੀ ਇਹ ਗਲਤ ਹੈ, ਠੀਕ ਹੈ। ਇਸੇ ਤਰ੍ਹਾਂ ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਕਹਿੰਦੇ ਹਨ? ਬੇਟਾ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਆਲਮੰਡ ਨੂੰ ਕਹਿੰਦੇ ਨੇ। ਹਾਲਾਂਕਿ ਕਈ ਬੁੱਕਸ ਤੇ ਹਰ ਥਾਂ ਅਰਸਤੂ ਲਿਖਿਆ, ਅਰਸਤੂ ਤੁਲਨਾਤਮਕ ਸਰਕਾਰ ਦਾ ਪਿਤਾਮਾ ਸੀ, ਰਾਜਨੀਤੀ ਦਾ ਨਹੀਂ। ਨੈਕਸਟ ਹੈਗਾ, ਰਾਜਨੀਤਿਕ ਸੱਭਿਆਚਾਰ ਦਾ ਇੱਕ ਅੰਗ ਦੱਸੋ। ਰਾਜਨੀਤਿਕ ਸੱਭਿਆਚਾਰ ਦਾ ਇੱਕ ਅੰਗ ਹੈ ਗਿਆਨਾਤਮਕ ਗਿਆਨਾਤਮਕ ਕੀ ਕਹਿੰਦੇ ਆਪਾਂ ਇਹਨੂੰ? ਕਹਿੰਦੇ ਆ ਗਿਆਨਾਤਮਕ ਆਚਰਣ, ਗਿਆਨਾਤਮਕ ਆਚਰਣ ਕਹਿੰਦੇ ਆ, ਠੀਕ ਹੈ, ਮਾਈਂਡ 'ਚੋਂ ਸਲਿੱਪ ਹੋ ਗਿਆ। ਨੌਕਰਸ਼ਾਹੀ ਕਾਰਜਪਾਲਿਕਾ ਦਾ ਸਥਾਈ ਹਿੱਸਾ ਹੁੰਦੀ ਹੈ, ਸਹੀ ਜਾਂ ਗਲਤ? ਬਿਲਕੁਲ, ਨੌਕਰਸ਼ਾਹੀ ਕਾਰਜਪਾਲਿਕਾ ਦਾ ਸਥਾਈ ਹਿੱਸਾ ਹੁੰਦਾ ਵਾ, ਤੁਹਾਨੂੰ ਪਤਾ ਅਸਥਾਈ ਰਾਜਨੀਤਿਕ ਕਾਰਜਪਾਲਿਕਾ ਹੁੰਦੀ ਹੈ। ਨੈਕਸਟ ਕੁਐਸਚਨ ਹੈ, ਹੇਠ ਲਿਖੇ ਵਿੱਚੋਂ ਪੁਰਾਤਨ ਉਦਾਰਵਾਦ ਦਾ ਸਮਰਥਕ ਕੌਣ ਹੈ? ਜੌਨ ਲੌਕ ਪੁਰਾਤਨ ਉਦਾਰਵਾਦ ਦਾ ਸਮਰਥਕ ਸੀ। ਅਗਲਾ ਪ੍ਰਸ਼ਨ ਹੈ, ਜੌਨ ਲੌਕ ਦੀ ਰਚਨਾ ਸ਼ਾਸਨ ਉੱਤੇ ਦੋ ਨਿਬੰਧ ਕਦੋਂ ਪ੍ਰਕਾਸ਼ਿਤ ਹੋਈ? ਬੇਟਾ, ਸੋਲਾਂ ਸੌ ਉਨਾਨਵੇਂ ਚ ਪ੍ਰਕਾਸ਼ਿਤ ਹੋਈ ਸੀ। ਵੈਸੇ ਇਹਦਾ ਪ੍ਰਕਾਸ਼ਨ ਹੋਣਾ ਇੰਨਾ ਇੰਪੋਰਟੈਂਟ ਹੈ ਨਹੀਂ ਸੀ ਜਿਹੜਾ ਇਹ ਪੇਪਰ 'ਚ ਪਾਇਆ ਗਿਆ। ਨੈਕਸਟ ਹੈਗਾ, ਅੰਤਰਰਾਸ਼ਟਰੀ ਮਜ਼ਦੂਰ ਸੰਘ ਦੀ ਸਥਾਪਨਾ ਕਿਸ ਨੇ ਕੀਤੀ? ਇਹ ਵੀ ਪ੍ਰਸ਼ਨ ਆਊਟ ਆਫ ਸਿਲੇਬਸ ਹੈ, ਇਹ ਸਿਲੇਬਸ ਅਨੁਸਾਰ ਨਹੀਂ ਹੈ, ਸਿਰਫ ਇਹਨਾਂ ਦੇ ਨਾਂ ਯਾਦ ਰੱਖਣੇ ਸੀ ਬੱਚਿਆਂ ਨੇ, ਵਿਸ਼ੇਸ਼ ਏਜੰਸੀਆਂ ਦਾ ਪਤਾ ਹੋਣਾ ਸੀਗਾ। ਕੋਈ ਨਹੀਂ। ਅੰਤਰਰਾਸ਼ਟਰੀ ਮਜ਼ਦੂਰ ਸੰਘ ਦੀ ਸਥਾਪਨਾ ਜਿਹੜੀ ਹੈ ਕਿਸ ਨੇ ਕੀਤੀ? ਬੇਟਾ, ਇਹ ਕੀਤੀ ਸੀ ਜਾਰਜ ਓਡਗਰ ਨੇ ਤੇ ਹੈਨਰੀ ਟੋਲਨ ਨੇ ਅਠਾਰਾਂ ਸੌ ਚੌਂਹਠ ਵਿੱਚ। ਨੈਕਸਟ ਹੈ, ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ, critique critique of political economy, ਇਹਦੀ ਅਠਾਰਾਂ ਸੌ ਉਨਾਹਠ, ਇਹ ਕਾਰਲ ਮਾਰਕਸ ਦੀ ਹੀ ਪੁਸਤਕ ਸੀ।
ਨੈਕਸਟ ਹੈਗਾ, ਮਹਾਤਮਾ ਗਾਂਧੀ ਜੀ ਨੇ ਸਵਰਾਜ ਦਾ ਸਿਧਾਂਤ ਕਿਸ ਮਹਾਨ ਸ਼ਖਸੀਅਤ ਤੋਂ ਲਿਆ? ਬਾਲ ਗੰਗਾਧਰ ਤਿਲਕ ਤੋਂ ਲਿਆ, ਬਾਲ ਗੰਗਾਧਰ ਤਿਲਕ ਤੋਂ ਲਿਆ। ਸੋ ਇਹ ਪੈਂਤੀ ਕੁਐਸਚਨ ਆਪਾਂ ਕਰਤੇ ਨੇ। ਬਾਕੀ ਜਿਹੜੇ ਛੋਟੇ ਕੁਐਸਚਨ ਨੇ, ਇੱਕ ਵਾਰੀ ਮੈਂ ਪੜ੍ਹ ਦਿੰਦਾ ਵਾਂ। ਰਾਜਨੀਤਿਕ ਦਲ ਲੋਕਤੰਤਰ ਦੀ ਜਿੰਦ ਜਾਨ ਨੇ, ਇਹਦੇ 'ਚ ਰਾਜਨੀਤਿਕ ਦਲਾਂ ਦੇ ਕੰਮ ਲਿਖਣੇ ਸੀ, ਠੀਕ ਹੈ। ਨੈਕਸਟ ਹੈਗਾ, ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿੱਚ ਤਿੰਨ ਅੰਤਰ ਲਿਖੋ, ਸੌਖਾ ਸੀ। ਭਾਰਤ ਵਿੱਚ ਸੰਸਦੀ ਸਰਕਾਰ ਕਿਉਂ ਬਣਾਈ ਗਈ? ਸੌਖਾ ਸੀ। ਭਾਰਤੀ ਚੋਣ ਆਯੋਗ ਦੀ ਬਣਤਰ ਦੱਸੋ, ਦੱਸਣਾ ਸੀ ਕਿ ਤਿੰਨ ਮੈਂਬਰ ਨੇ, ਕਿੰਨੇ ਸਾਲ ਲਈ ਚੁਣੇ ਜਾਂਦੇ ਨੇ, ਕਿੰਨੀ ਕਾਰਜਕਾਲ ਹੈ। ਡਾਕਟਰ ਐਸ ਰਾਧਾ ਕ੍ਰਿਸ਼ਨ ਰਾਸ਼ਟਰੀ ਏਕੀਕਰਨ ਦੇ ਸੰਬੰਧ ਵਿਚਾਰ, ਇਹ ਕਰ ਸਕਦੇ ਹੋ ਤੁਸੀਂ। ਭਾਰਤੀ ਵਿਦੇਸ਼ ਨੀਤੀ ਦੇ ਕੋਈ ਤਿੰਨ ਉਦੇਸ਼ ਲਿਖਣੇ ਸੀ। ਮਹਾਤਮਾ ਗਾਂਧੀ ਦੇ ਅਮਾਨਤਦਾਰੀ ਸਿਧਾਂਤ ਤੇ ਨੋਟ ਲਿਖੋ। ਤੇ ਨੈਕਸਟ ਛੋਟਾ ਪ੍ਰਸ਼ਨ ਹੈਗਾ ਸੀਗਾ, ਬਾਲਗ ਮਤ ਦੇ ਅਧਿਕਾਰ ਦੇ ਵਿਰੋਧ ਵਿੱਚ ਤਿੰਨ ਦਲੀਲਾਂ ਦਿਓ, ਠੀਕ ਹੈ ਜੀ। ਸੋ ਇਸ ਤੋਂ ਨੈਕਸਟ ਹੈਗਾ ਬੇਟਾ, ਵੱਡੇ ਪ੍ਰਸ਼ਨ ਜਿਹੜੇ ਸੀਗੇ ਉਹਨਾਂ ਸੀਗਾ, ਸਰਕਾਰ ਦੁਆਰਾ ਪੰਚਾਇਤੀ ਰਾਜ ਸੰਸਥਾਵਾਂ ਤੇ ਕਿਹੜੇ ਛੇ ਤਰੀਕਿਆਂ ਰਾਹੀਂ ਕੰਟਰੋਲ ਜਾਂ ਨਿਯੰਤਰਣ ਕੀਤਾ ਜਾਂਦਾ, ਠੀਕ ਹੈ, ਸਰਕਾਰੀ ਕੰਟਰੋਲ ਵਾਲਾ ਗੱਲ ਹੈ। ਭਾਰਤ ਤੇ ਰੂਸ ਨਾਲ ਸੰਬੰਧ ਉੱਨੀ ਸੌ ਇਕਾਨਵੇਂ ਤੋਂ ਹੁਣ ਤੱਕ ਦੀ ਚਰਚਾ, ਇਹ ਡਿਸਕਸ਼ਨ। ਦੋਵੇਂ ਪ੍ਰਸ਼ਨ ਜਿਹੜੇ ਸੀ ਉਹ ਇੱਕ ਹਿਸਾਬ ਦੇ ਟਫ ਸੀਗੇ। ਲੋਕਮਤ ਤੋਂ ਕੀ ਭਾਵ ਹੈ? ਲੋਕਮਤ ਦੇ ਨਿਰਮਾਣ ਤੇ ਪ੍ਰਗਟਾਵੇ ਵਿੱਚ ਰਾਜਨੀਤਿਕ ਦਲ, ਵਿਦਿਅਕ ਸੰਸਥਾ, ਉਹੀ ਹੈ, ਲੋਕਮਤ ਦੇ ਪ੍ਰਗਟਾਵੇ ਦੇ ਸਾਧਨ ਜਿਹੜੇ ਨੇ ਉਹਨਾਂ ਦਾ ਐਕਸਪਲੇਨ ਕਰਨਾ ਸੀ। ਜਾਂ ਆਮ ਆਦਮੀ ਪਾਰਟੀ ਦੀਆਂ ਛੇ ਨੀਤੀਆਂ ਜਾਂ ਪ੍ਰੋਗਰਾਮ ਲਿਖਣੇ ਸੀਗੇ। ਨੈਕਸਟ ਹੈਗਾ, ਰਾਜਨੀਤਿਕ ਸਮਾਜੀਕਰਨ ਤੋਂ ਕੀ ਭਾਵ ਹੈ ਤੇ ਇਹਦੇ ਕੋਈ ਚਾਰ ਏਜੰਟ, ਯਾਨੀ ਚਾਰ ਇਹਦੇ ਸਾਧਨ ਲਿਖਣੇ ਸੀ ਰਾਜਨੀਤਿਕ ਸਮਾਜੀਕਰਨ ਦੇ। ਰਾਜਨੀਤਿਕ ਕਾਰਜਪਾਲਿਕਾ ਤੇ ਸਥਾਈ ਕਾਰਜਪਾਲਿਕਾ 'ਚ ਛੇ ਅੰਤਰ ਲਿਖੋ, ਤੁਸੀਂ ਅੰਤਰ ਇਹਦੇ ਕਰ ਸਕਦੇ ਸੀ। ਸੋ ਇਹ ਵੱਡੇ ਪ੍ਰਸ਼ਨ ਸੀਗੇ, ਪੈਰਾ ਪੈਰੇ ਨਾਲ ਰਿਲੇਟਡ ਕੁਐਸਚਨ ਸੀਗੇ, ਸੌਖੇ ਸੀਗੇ। ਸੋ ਓਵਰਆਲ ਜਿਹੜਾ ਪੇਪਰ ਹੈ ਉਹ ਕਾਫੀ ਟਫ ਸੀਗਾ, ਵਿਦਿਆਰਥੀ ਦੇ ਲੈਵਲ ਦਾ ਮੇਰੇ ਅਨੁਸਾਰ ਨਹੀਂ ਸੀਗਾ। ਤੋ ਕਾਫੀ ਕੁਐਸਚਨ ਉਹ ਵੀ ਨੇ ਜਿਹੜੇ ਆਪਾਂ ਡਿਸਕਸ ਕੀਤੇ ਸੀ ਤੇ ਕਾਫੀ ਉਹ ਵੀ ਨੇ ਜਿਹੜੇ ਆਪਾਂ ਡਿਸਕਸ ਬਿਲਕੁਲ ਨਹੀਂ ਸੀ ਕੀਤੇ। ਈਵਨ ਸਕੂਲਾਂ ਦੇ ਵਿੱਚ ਵੀ ਆਪਾਂ ਬੱਚਿਆਂ ਨੂੰ ਉਹ ਕੁਐਸਚਨ ਨਹੀਂ ਸੀ ਕਰਾਏ, ਪੜ੍ਹਾਏ ਹੋਏ, ਕਿਉਂਕਿ ਸਿਲੇਬਸ ਨਾਲ ਰਿਲੇਟਡ ਨਹੀਂ ਸੀ, ਰੈਲੇਵੈਂਟ ਨਹੀਂ ਸੀ। ਤੇ ਫਿਰ ਵੀ ਤੁਸੀਂ ਕਰਤੇ ਆ, ਪੇਪਰ ਆ ਗਿਆ ਤੇ ਕੋਈ ਗੱਲ ਨਹੀਂ, ਸਾਰੇ ਵਿਦਿਆਰਥੀ ਚੰਗੇ ਨੰਬਰਾਂ 'ਚ ਪਾਸ ਹੋਣ। ਬੈਸਟ ਆਫ ਲੱਕ ਬੇਟਾ। ਤੋ ਵੇਖਦੇ ਰਹੋ concept Guru A K channel. Thank you.